ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਸਿੰਘ ਸਭਾ, ਪਿੰਡ ਹਾਸ਼ਮਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹਾਸ਼ਮਪੁਰਾ ਦੀ ਸੰਗਤ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੋਹਣੀਆਂ ਇਮਾਰਤਾਂ ਤਿਆਰ ਕੀਤੀਆਂ ਗਈਆਂ ਤੇ ਜਿਨ੍ਹਾਂ ਵਿੱਚ ਸਾਰੇ ਪਿੰਡ ਨੇ ਇਤਫਾਕ ਬਣਾ ਕੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਸਿਰੇ ਚਾੜ੍ਹਿਆ। ਤੇ ਹੈੱਡ ਗ੍ਰੰਥੀ ਧੰਨ ਧੰਨ ਬਾਬਾ ਸ਼ਿੰਗਾਰਾ ਸਿੰਘ ਜੀ, ਤੇ ਜੋ ਕਿ ਚੰਗੇ ਕਵੀਸ਼ਰ ਵੀ ਨੇ ਤੇ ਢਾਡੀ ਵੀ ਨੇ। ਤੇ ਆਓ ਅੱਜ ਉਹਨਾਂ ਨਾਲ ਆਪਾਂ ਇਹ ਅੰਦਰੋਂ ਆਪਣਾ ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਚਲੋ ਜੀ, ਅੰਦਰ ਚੱਲਦੇ ਹਾਂ। ਆ ਜੀ ਸੰਗਤਾਂ ਦੇ ਪੈਰ ਸਾਫ਼ ਕਰਨ ਵਾਸਤੇ ਚਰਮ ਚਰਨ ਸਰੋਵਰ ਸਾਹਿਬ, ਚਰਨ ਗੰਗਾ ਕਹਿ ਲਓ, ਠੀਕ ਹੈ ਜੀ।
ਚਰਨ ਸਰੋਵਰ, ਚਰਨ ਗੰਗਾ।
ਇਹ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੈ ਤੇ ਬਾਹਰ ਵਾਲੀ ਸਾਈਡ ਤੇ ਉੱਤੇ ਆਹ ਹੌਦੀਆਂ ਬਣਾ ਕੇ ਟੂਟੀਆਂ ਲਾਈਆਂ ਗਈਆਂ। ਗੇਟ ਤਾਂ ਵੇਖੋ ਜੀ, ਗੇਟ ਬਹੁਤ ਹੀ ਪਿਆਰਾ ਹੈ। ਅਸੀਂ ਇਹ ਵੀ ਗੇਟ ਵੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਇਹ ਇਹ ਰੂਲਰ ਰੂਲਰ ਵਾਲਾ ਗੇਟ ਆ ਜੀ। ਵਾਹਿਗੁਰੂ ਜੀ, ਬਹੁਤ ਹੀ ਮਨਮੋਹਕ ਲੱਗ ਰਿਹਾ ਹੈ ਜੀ। ਬਾਬਾ ਜੀ, ਖੋਲੋ ਦਰਵਾਜ਼ਾ, ਚਲੀਏ ਅੰਦਰ। ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਨਾਲ ਜੁੜੀ ਕਮੇਟੀ, ਸਮੂਹ ਕਮੇਟੀ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਨੌਜਵਾਨ ਮੁੰਡਿਆਂ ਦੀ ਬਹੁਤ ਸੇਵਾ ਕੀਤੀ, ਦਿਨ ਰਾਤ ਇੱਕ ਕਰ ਦਿੱਤਾ ਜੀ। ਤੇ ਅੱਜ ਇਹ ਇਮਾਰਤਾਂ ਤਿਆਰ ਨੇ ਤੇ ਲਗਭਗ ਇੱਕ ਸੌ ਦਸ ਫੁੱਟ ਉੱਚਾ ਸ੍ਰੀ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ,
ਜਿਸ ਵਿੱਚ ਨੌ ਸੱਤ ਮਾਰਚ ਨੂੰ ਪਹਿਲੀ ਵਾਰੀ ਪ੍ਰਕਾਸ਼ ਹੋਣ ਜਾ ਰਿਹਾ।
ਇੱਧਰ ਨੂੰ। ਹਾਂਜੀ ਬਾਬਾ ਜੀ, ਕਿੰਨਾ ਸਮਾਂ ਲੱਗ ਗਿਆ ਜੀ ਆਪਾਂ ਨੂੰ ਇੱਥੇ?
ਇਹ ਦੋ ਹਜ਼ਾਰ ਵੀਹ ਤੋਂ ਆਰੰਭਤਾ ਹੋਈ ਸੇਵਾ।
ਹਾਂਜੀ।
ਤੇ ਇਹ ਹੁਣ ਹਾਂਜੀ, ਤੇ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਆਉਣ ਵਾਲੀ ਜਿਹੜੀ ਹੁਣ ਸੱਤ ਮਾਰਚ ਆਉਣੀ ਆ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲੀ ਵਾਰ ਪ੍ਰਕਾਸ਼ ਹੋਣ ਲੱਗਾ।
ਪੰਜ ਸਾਲ ਚ। ਹਾਂ ਹਾਂਜੀ, ਹੂੰ ਹੂੰ
ਔਰ ਨੌ ਮਾਰਚ ਨੂੰ ਬੜੇ ਉੱਚ ਪੱਧਰ ਤੇ ਜਿਹੜਾ ਗੁਰਮਤਿ ਸਮਾਗਮ ਸੰਗਤ ਨੇ ਰੱਖਿਆ ਗਿਆ, ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਹਾਸ਼ਮਪੁਰੇ ਦੀ ਸਾਰੀ ਕਮੇਟੀ ਵੱਲੋਂ ਗੁਰਮਤਾ ਪਾਸ ਕਰਕੇ ਤੇ ਬਹੁਤ ਵੱਡਾ ਸਮਾਗਮ ਰੱਖਿਆ ਗਿਆ, ਜਿਹਦੇ ਵਿੱਚ ਐਨ ਆਰ ਆਈ ਵੀਰਾਂ ਨੇ ਬੜਾ ਸਹਿਯੋਗ ਪਾ ਕੇ, ਸਹਿਯੋਗ ਦੇ ਕੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਗੁਰਮਤਿ ਸਮਾਗਮ ਹੋਣਾ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੋਣਾ ਜੀ।
ਹੂੰ
ਸਾਰੀਆਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਇਹ ਸੇਵਾ ਨਿਭਾ ਰਹੇ ਤੇ ਜਿੰਨੀ ਵੀ ਸੇਵਾ ਕੀਤੀ ਆ ਬੜੇ ਉਤਸ਼ਾਹ ਤੇ ਮਨ ਦੇ ਚਾਵਾਂ ਦੇ ਨਾਲ ਸੰਗਤ ਨੇ ਆਪ ਹੱਥੀਂ ਸੇਵਾ ਕਰਕੇ ਤੇ ਬਹੁਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਜੀ। ਹਾਂਜੀ
ਇਹ ਬਾਬਾ ਜੀ, ਤੁਸੀਂ ਕਦੋਂ ਦੇ ਇੱਥੇ ਸੇਵਾ ਕਰ ਰਹੇ ਜੀ?
ਜੀ, ਮੈਂ ਦਾਸ ਨੂੰ ਸੇਵਾ ਮਿਲੀ ਸੀ ਜੀ ਸੰਨ ਦੋ ਹਜ਼ਾਰ ਬਾਰਾਂ ਦੇ ਅੰਦਰ।
ਵਾਹਿਗੁਰੂ।
ਹਾਂਜੀ,
ਆਓ ਜੀ ਸੰਗਤ ਜੀ, ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਦ੍ਰਿਸ਼ ਦਿਖਾਉਂਦੇ ਆ ਜੀ। ਅੰਦਰ ਅਜੇ ਥੋੜਾ ਜਿਹਾ ਅੰਧੇਰਾ ਆ।
ਦਰਵਾਜ਼ੇ ਪਾਲਸ਼ ਹੋ ਰਹੇ ਨੇ
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਵੇਖੋ ਜੀ, ਸੰਗਤਾਂ ਵੱਲੋਂ ਸੇਵਾ ਕਰਕੇ ਕਿੱਡੀਆਂ ਕਿੱਡੀਆਂ ਸੋਹਣੀਆਂ ਟਾਈਲਾਂ ਲਗਾਈਆਂ ਗਈਆਂ ਜੀ।
ਜਿੱਥੇ ਮਹਾਰਾਜ ਪ੍ਰਕਾਸ਼ ਹੋਣਾ ਉੱਥੇ ਸ਼ੀਸ਼ਾ ਲਾਇਆ ਗਿਆ ਸਾਰੇ।
ਹਾਂਜੀ, ਦੱਸੋ ਬਾਬਾ ਜੀ, ਹੋਰ ਕੁਝ ਦੱਸੋ ਗੁਰਦੁਆਰਾ ਸਾਹਿਬ ਤੇ ਵੀ ਹੁਣ ਆਪਾਂ ਕੀ ਕਰਨਾ ਅੱਗੇ ਤੇ ਕਿਹੜਾ ਕਿਹੜਾ ਕੰਮ ਰਹਿ ਗਿਆ?
ਹਾਂਜੀ ਹਾਂਜੀ, ਬਸ ਬਸ ਦਰਵਾਜ਼ੇ ਪਾਲਸ਼ ਹੋ ਰਹੇ ਆ ਤੇ ਇੱਕ ਦੋ ਦਿਨਾਂ ਤੱਕ ਦਰਵਾਜ਼ੇ ਚੜ੍ਹ ਜਾਣੇ ਹੁਣ, ਸਾਰੇ ਪਾਲਸ਼ ਹੋ ਚੁੱਕੇ ਆ, ਵੇਖੋ ਸਾਰੇ ਲੱਥੇ ਪਏ ਦਰਵਾਜ਼ੇ।
ਹਾਂਜੀ, ਆਓ ਜੀ, ਆਓ ਜੀ। ਦਰਵਾਜ਼ੇ ਪਾਲਿਸ਼ ਹੋ ਗਏ ਆ ਜੀ। ਅੱਜ ਤੁਹਾਨੂੰ ਲਾਗੋਂ ਖੜ ਕੇ ਦਿਖਾਉਣਾ ਜੀ। ਆਹ ਵੇਖੋ ਜੀ, ਦਰਵਾਜ਼ੇ ਉੱਤੇ ਵੀ ਕਿੱਡਾ ਖੂਬਸੂਰਤ ਇੱਕ ਓੰਕਾਰ ਤੇ ਸੋਹਣਾ ਡਿਜ਼ਾਈਨ।
ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਣਾ ਜੀ, ਇੱਥੇ ਸ਼ੀਸ਼ਾ ਸ਼ੀਸ਼ਾ ਲੱਗਾ, ਸਾਰੇ ਸੰਗਤ ਨੇ ਬੜੀ ਸੇਵਾ ਕੀਤੀ,
ਵਾਹ। ਹਾਂਜੀ, ਐਨ ਆਰ ਆਈ ਸਾਡੇ ਪਿੰਡੋਂ ਜਿਹੜੇ ਮੁੰਡੇ ਆ ਬਾਹਰ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸੇਵਾ ਦੇ ਗੱਫੇ ਭੇਜੇ ਆ।
ਯੋਗਦਾਨ ਪਾਇਆ ਉਹਨਾਂ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ ਕਮਾਈਆਂ 'ਚ ਬਰਕਤਾਂ ਪਾਵੇ। ਆਹ ਵੇਖੋ ਜੀ, ਕਿੱਡਾ ਸੋਹਣਾ ਗੁਰਦੁਆਰਾ ਸਾਹਿਬ
ਸੱਤ ਮਾਰਚ ਨੂੰ ਪ੍ਰਕਾਸ਼ ਹੋਣਾ,
ਤਿਆਰ ਹੋ ਗਿਆ ਜੀ। ਤੇ ਨੌ ਨੂੰ,
ਸੱਤ ਨੂੰ ਆਰੰਭਿਆ ਸ੍ਰੀ ਅਖੰਡ ਪਾਠ ਸਾਹਿਬ, ਨੌ ਨੂੰ ਭੋਗ, ਨਾਲੇ ਗੁਰਮਤਿ ਸਮਾਗਮ ਬੜੇ ਉੱਚੇ ਪੱਧਰ ਤੇ ਮਨਾਇਆ ਜਾਂਦਾ।
ਅੱਛਾ ਜੀ, ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਕੇ ਨੌ ਮਾਰਚ ਨੂੰ ਭੋਗ ਉਪਰੰਤ ਇੱਥੇ ਦੀਵਾਨ ਸਜਾਏ ਜਾਣਗੇ ਤੇ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ ਜਾਵੇਗਾ।
ਗੁਰਮਤਿ ਦੀਵਾਨ ਸਜਾਇਆ
ਹੁਣ ਬਾਬਾ ਜੀ ਆਪਾਂ ਕੋਈ ਬਾਹਰ ਦਾ ਅੱਛੀ ਆਹ ਤਾਂ ਚੇਤਾ ਭੁੱਲ ਗਿਆ।
ਲੋਗੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸੁੱਖ ਆਸਣ ਰੂਮ ਹੈ ਜੀ।
ਹਾਂਜੀ ਹਾਂਜੀ
ਵਾਹਿਗੁਰੂ। ਸੱਚਖੰਡ ਵਸੇ ਨਿਰੰਕਾਰ ਇੱਕ ਓੰਕਾਰ। ਵਾਹਿਗੁਰੂ।
ਬਾਬਾ ਜੀ, ਖੋਲ ਕੇ ਦਿਖਾਇਓ।
ਚਾਬੀ ਕਰੀ ਉਹਦੀ।
ਇੰਨੀ ਆ, ਚਲੋ ਕੋਈ ਗੱਲ ਨਹੀਂ ਜੀ।
ਹਾਂ,
ਆ ਜਾਓ, ਆਪਾਂ ਬਾਹਰਲੇ ਦ੍ਰਿਸ਼ ਵੇਖ ਲਈਏ ਥੋੜਾ ਜਿਹਾ, ਇੱਕੋ ਮਿੰਟ।
ਕਿਉਂਕਿ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਨੂੰ ਘੇਰੇ ਘੇਰੇ ਗ੍ਰਿਲ ਲੱਗੀ ਆ।
ਵਾਹ, ਆ ਵੇਖੋ ਜੀ
ਮਗਰ ਪੌੜੀਆਂ ਦੇ ਸਾਰਾ ਪੌੜੀ ਮਗਰ ਚਾੜੀ ਹੈ।
ਗ੍ਰਿਲ ਵੇਖ, ਪਹਿਲਾਂ ਪਲੇਟ ਦੇਖੋ ਕਿੱਡੀ ਵਧੀਆ ਗਲਿਆਰੇ ਦੀ, ਤੇ ਨਾਲ ਆ ਸਟੀਲ ਦੀ ਗ੍ਰਿਲ ਸਾਰੇ ਪਾਸੇ ਲਾਈ ਗਈ ਹੈ ਜੀ। ਤੇ ਸੂਰਜ ਦਾ ਚੜ੍ਹਨਾ ਕਿੱਡਾ ਸੋਹਣਾ ਲੱਗ ਰਿਹਾ ਜੀ। ਤੇ ਇਧਰਲੀ ਸਾਈਡ ਸਕੂਲ ਹੈ ਜੀ,
ਸਕੂਲ ਦੀ ਆਪਾਂ।
ਪ੍ਰਾਇਮਰੀ ਸਕੂਲ ਤੇ ਨਾਲ ਆਂਗਣਵਾੜੀ ਸੈਂਟਰ। ਤੇ ਓ ਵਾਹਿਗੁਰੂ ਵਾਹਿਗੁਰੂ। ਆਹ ਵੇਖੋ ਜੀ, ਇਤੋਂ ਉੱਪਰ ਟੈਰਿਸ ਤੇ ਜਾਣ ਵਾਸਤੇ ਆ ਪੌੜੀਆਂ ਤਿਆਰ ਕਰ ਦਿੱਤੀਆਂ ਗਈਆਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਸਾਰੀਆਂ ਸੰਗਤਾਂ ਨੂੰ। ਸੋਹਣਾ ਗੁਰਦੁਆਰਾ ਸਾਹਿਬ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।